ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਧੰਨ ਸਤਿਗੁਰੂ ਰਾਮਦਾਸ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਆਪ ਜੀ ਦੀ ਕਿਰਪਾ ਸਦਕਾ ਵਾਹਿਗੁਰੂ ਜੀ ਪਿਛਲਾ ਸਮਾਂ ਆਪਣੇ ਭਾਣੇ ਅੰਦਰ ਸੁੱਖ ਦਾ ਬਤੀਤ ਕਰਾਇਆ ਹੈ। ਆਉਣ ਵਾਲਾ ਸਮਾਂ ਆਪਣੇ ਭਾਣੇ ਅੰਦਰ ਸੁੱਖ ਦਾ ਬਤੀਤ ਕਰਾਉਣਾ ਹੈ। ਇਸ ਵੇਲੇ ਸਤਿਗੁਰੂ ਜੀ ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੀ ਸਾਜੀ ਹੋਈ ਜਥੇਬੰਦੀ ਕਿਸਾਨ ਯੂਨੀਅਨ ਕਾਦੀਆਂ ਦੇ ਘੁਬਾਇਆ ਅਤੇ ਦਰੋਗਾ ਸਰਕਲ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੀ ਹਰਿਆਲੀ ਵਾਸਤੇ, ਆਸ-ਪਾਸ ਦੀਆਂ ਢਾਣੀਆਂ ਦੀ ਹਰਿਆਲੀ ਵਾਸਤੇ, ਖੇਤਾਂ ਦੀ ਹਰਿਆਲੀ ਵਾਸਤੇ ਬੂਟਿਆਂ ਦਾ ਲੰਗਰ ਆਪ ਜੀ ਦੇ ਚਰਨਾਂ ਵਿਖੇ ਹਾਜ਼ਰ ਹੈ। ਆਪ ਸਤਿਗੁਰੂ ਜੀ ਆਪ ਹੀ ਬੂਟਿਆਂ ਦਾ ਲੰਗਰ ਸੰਗਤਾਂ ਨੂੰ ਵਰਤਾਉਣ ਦੀ ਕਿਰਪਾਲਤਾ ਕਰੋ। ਸਤਿਗੁਰੂ ਜੀ ਜੋ ਵੀ ਬੂਟਿਆਂ ਦਾ ਲੰਗਰ ਲੈ ਕੇ ਜਾਵੇ, ਉਸ ਨੂੰ ਬੂਟਿਆਂ ਨੂੰ ਸੰਭਾਲਣ ਦਾ ਬਲ, ਉਦਮ ਤੇ ਹਿੰਮਤ ਬਖਸ਼ੋ। ਬੂਟਿਆਂ ਦੀ ਸੰਭਾਲ ਵੀ ਆਪ ਕਰੋ ਤੇ ਆਪਣੇ ਪਿੰਡ ਨੂੰ ਸਤਿਗੁਰੂ ਜੀ ਪੂਰਾ ਹਰਿਆ ਭਰਿਆ ਆਪ ਬਣਾਉਣ ਦੀ ਪਿਛਲੇ ਸਾਲ ਵੀ ਆਪ ਨੇ ਕਿਰਪਾ ਕੀਤੀ ਸੀ, ਇਸ ਸਾਲ ਵੀ ਆਪ ਨੇ ਪਿੰਡ ਨੂੰ ਹਰਿਆ ਭਰਿਆ ਬਣਾਉਣ ਦੀ ਬਣਾਉਣ ਵਾਸਤੇ ਕਿਸਾਨ ਯੂਨੀਅਨ ਵੱਲੋਂ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਆਪ ਹੀ ਬੂਟੇ ਵਰਤਾਉਣ ਦੀ ਤੇ ਸਤਿਗੁਰੂ ਦੀ ਸੇਵਾ ਸੰਭਾਲ ਦੇ ਕਰਨ ਦੀ ਆਪ ਬਲ, ਉਦਮ ਤੇ ਹਿੰਮਤ ਬਖਸ਼ੋ। ਸਾਰੇ ਪਿੰਡ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਆਪਸ ਵਿੱਚ ਪ੍ਰੇਮ ਪਿਆਰ ਦੀ ਦਾਤ ਬਖਸ਼ੋ, ਲੜਾਈਆਂ ਝਗੜਿਆਂ ਤੋਂ ਬਚਾ ਕੇ ਸਤਿਗੁਰੂ ਜੀ ਬਿਨਾਂ ਵਜ੍ਹਾ ਦੇ ਮੁਫਾਦਾਂ ਤੋਂ ਬਚਾ ਕੇ ਸਾਰੇ ਪਿੰਡ ਨੂੰ ਆਪਸ ਵਿੱਚ ਪ੍ਰੇਮ ਪਿਆਰ ਦੀ ਦਾਤ ਬਖਸ਼ੋ ਤੇ ਪਿੰਡ ਨੂੰ ਹਰਿਆ ਭਰਿਆ ਕਰਾਉਣ ਵਾਸਤੇ ਆਹ ਬੂਟਿਆਂ ਦਾ ਲੰਗਰ ਵਰਤਾਓ ਤੇ ਪਿੰਡ ਨੂੰ ਖੁਸ਼ਹਾਲੀਆਂ ਬਖਸ਼ੋ। ਹੋਰ ਹਰ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ, ਗੁਸਤਾਖੀਆਂ ਮਾਫ ਕਰ ਦਿਓ ਜੀ। ਸ੍ਰੀ ਗੁਰਮੁਖ ਪਿਆਰੇ ਮੇਲੋ, ਜਿੰਨਾ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਇੱਕ ਵਾਰ ਹੋਰ ਦੇ ਦਿਓ, ਬੂਟੇ ਹੋਰ ਹੈਗੇ ਨੇ, ਹੋਰ ਆ ਜਾਓ ਜਿਹੜੇ ਰਹਿੰਦੇ ਨੇ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।